ਉਹਨਾਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਤੇ ਸਾਨੂੰ 5-4 ਸਾਲ ਵਾਸਤੇ ਕੋਈ ਫਸਲ ਦੀ ਆਸ ਨਹੀਂ ਹੈਗੀ ਨਾ ਸਾਨੂੰ ਬਾਹਰੋਂ ਕੋਈ ਆਸ ਹੈ ਨਾ ਸਾਡੇ ਬੱਚਿਆਂ ਦੀ ਆਸ ਹੈ ਹਾਂ ਜੀ ਉਹਨਾਂ ਕਿਹਾ ਵੀ ਤੁਹਾਡੀ ਸੁਣਾਂਗੇ ਆਪਾਂ ਹੁਣ ਬੱਚਿਆਂ ਨੇ ਬਹੁਤ ਵਧੀਆ ਮਾਤਾ ਜੀ ਇਹਨਾਂ ਨੂੰ ਦੱਸੇ ਉਹਨਾਂ ਨੂੰ ਹਾਂ ਜੀ ਕੀ ਕਰਾਂ ਖਲਾ ਦੇ ਹੁੰਦੇ ਸਭ 100 ਸਾਥ ਤੇਰੇ ਕੀ ਬਣਿਆ ਸਾਡੇ ਨਾਲ ਸਾਡੇ ਸਾਥ ਦੋ ਤੁਹਾਡਾ ਬੰਦ ਬਨੋ ਔਰ ਹੇ ਰਜਵੀਰ ਕੀ ਗੱਲ ਬਾਤ ਹੈ ਰਾਹੁਲ ਕੰਦੀ ਦਾ ਰਾਹੁਲ ਜੱਜਪੁਰ ਦਾ ਚਾਨਣ ਦੱਸ ਸੁਣਨੀ ਤੇ ਯਾਰ ਸੁਣੀ ਆ ਬਹੁਤ ਸੋਹਣੀ ਗੱਲ ਦੋਨਾਂ ਚੁਕੀਆਂ ਸੁਣਨੀ ਆ ਠੀਕ ਹੈ ਬਈ ਹਾਂ ਉਹਨਾਂ ਸੁਣਿਆ ਬੱਚਾ ਦੇ ਨਾਲ ਦੋਨਾਂ ਕਿਹਾ ਬੱਚਾ ਸੁਣੀ ਪੂਰੀ ਸੁਣੀ ਆ ਅੱਜ ਦੇ ਤੱਕ ਕੱਢ ਕੇ ਕੋਈ ਮੰਤਰੀ ਨੇ ਪੁੱਛਿਆ ਅੱਜ ਆਏ ਨੇ ਉਹਨਾਂ ਸੋਹਣੀ ਗੱਲ ਸੁਣੀ ਆ ਸਾਡੀ ਬਹੁਤ ਖੁਸ਼ ਹੋਏ ਨੇ ਸਭ ਸਤੰਭ ਰਸਲਾ ਸਾਡੀਆਂ ਸਾਰੀਆਂ ਵੇਖੋ ਸਾਡੀ ਕੋ ਫਸਲ ਨਹੀਂ ਇਹ ਆ ਗਈ ਆਰੇ ਕੋਈ ਜੋਗ ਨਹੀਂ ਬਚਾਂਦੀ ਆ ਗਿਆ ਫਸਲ ਦੇ ਸੱਟੇ ਆ ਗਿਆ ਇਹੋ ਫਸਲ ਸਾਡੀ ਨਹੀਂ ਰਹਿੰਦੀ ਉਹ ਟਾਈਪ ਪੈਰਾਂ ਦੀ ਪਰੇਸ਼ਾਨੀਆਂ ਸਾਡੀ ਪਛਾਣ ਨਹੀਂ ਕਰ ਸਕਦੀ ਸਰਕਾਰ ਮੇਰਾ ਨਾਮ ਹਰਪੰਸ ਸਿੰਘ ਜੀ ਕੌਣ ਆਇਆ ਸੀ ਕੀ ਗੱਲਬਾਤ ਹੋਈ ਕੋ ਸ਼੍ਰੀ ਰਾਹੁਲ ਗਾਂਧੀ ਜੀ ਆਏ ਸੀ ਉਹਨਾਂ ਦੇ ਨਾਲ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਸੀ ਸਰਦਾਰ ਸੁਖਜਿੰਦਰ ਸਿੰਘ ਵੰਧਾਵਾ ਸੀ ਬਾਜਵਾ ਸਾਹਿਬ ਸੀ ਕਾਂਗਰਸ ਦੇ ਪ੍ਰਧਾਨ ਮਰਿੰਦਰ ਸਿੰਘ ਰਾਜਾ ਵੜਿੰਗ ਸੀ ਜਿਹੜੇ ਬੜੇ ਦਿਨਾਂ ਤੋਂ ਸਾਰੇ ਸੇਵਾ ਕਰ ਰਹੇ ਜਿੱਥੇ ਵੀ ਕਿਤੇ ਜਰੂਰਤ ਆ ਬੜੀ ਉਹਨਾਂ ਨੇ ਸੇਵਾ ਕੀਤੀ ਜਾਰੀ ਰੱਖੇ ਆਪਣੇ ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਹਲਕਾ ਜੀਰਾ ਦੇ ਵਿੱਚ 34 ਪਿੰਡ ਪ੍ਰਭਾਵਤ ਹੋਏ ਨੇ ਸਾਨੂੰ ਦੋਰੀ ਔਰ ਤੇਰੀ ਮਾਰ ਪੈਂਦੀ ਆ ਹੜਾਂ ਦੀ ਉਹ ਕਿਵੇਂ ਇੱਕ ਤਾਂ ਜਿਹੜੀਆਂ ਪਹਿਲਾਂ ਜ਼ਮੀਨਾਂ ਸਾਨੂੰ ਲਾਟ ਹੋਈਆਂ ਸੀ ਸਾਡੇ ਬਜ਼ੁਰਗਾਂ ਨੂੰ ਉਹ ਜ਼ਮੀਨਾਂ ਇੰਦਰ ਗਾਂਧੀ ਨੇ ਜਦੋਂ ਲਾਟ ਕੀਤੀਆਂ ਤਾਂ ਇਹਨਾਂ ਨੇ ਬਦਲ ਸਾਹਿਬ ਨੇ ਸਾਨੂੰ ਕਿਹਾ ਕਿ 7500 ਰੁਪਏ ਪਰ ਇਕੜ ਜਮ੍ਹਾਂ ਕਰਾਓ ਤੁਹਾਡਾ ਨਾਮ ਕਰ ਦਿੰਨੇ ਰਿਸ਼ਤੀ ਉਹ ਮੋਦੀ ਜੀ ਔਰ ਸਾਰਿਆਂ ਦੀ ਮਿਲੀ ਭੁਗਤ ਸੁਪਰੀਮ ਕੋਰਟ ਨੇ ਸਾਡੀਆਂ ਜ਼ਮੀਨਾਂ ਤੋੜ ਦਿੱਤੀਆਂ ਸਾਨੂੰ ਉਹ ਮਾਊਜਾ ਵੀ ਨਹੀਂ ਮਿਲਦਾ ਕਿਉਂਕਿ ਗੁਰਦੋਰੀ ਸਾਡੇ ਨਾਮ ਦੀ ਦੂਜੀਆਂ ਜ਼ਮੀਨਾਂ ਦਾ ਸਾਨੂੰ 19 'ਚ ਮਿਲਿਆ ਉਦੋਂ ਚਲੋ ਕਾਂਗਰਸ ਸਰਕਾਰ ਸਮੇਂ ਤੇ ਇਹ 'ਚ ਨਹੀਂ ਮਿਲਿਆ ਚਲੋ ਐਰ ਕੀ ਤਾਂ ਚਲੋ ਕੋਈ ਆਸ ਹੀ ਨਹੀਂ ਗਈ ਇੱਕ ਤਾਂ ਉਹਨਾਂ ਦਾ ਸਾਨੂੰ ਮਾਊਜਾ ਜਿਹੜਾ ਉਹ ਨਹੀਂ ਮਿਲਦਾ ਦੂਸਰਾ ਇਹ ਆ ਵੀ ਉਹ ਜ਼ਮੀਨਾਂ ਸਾਡੇ ਨਾਂ ਤੇ ਪੱਕੀ ਹੋਣੀਆਂ ਚਾਹੀਦੀਆਂ ਫਿਰ ਇਹਨਾਂ ਨੇ ਕਿਹਾ ਪਿਛਲੀ ਵਾਰੀ ਕਿ ਰਾਹਲ ਗਾਂਧੀ ਨੇ ਸਾਡੀ ਗੱਲ ਧਿਆਨ ਨਾਲ ਸੁਣੀ ਜਿਹੜੀ ਮੈਂ ਉਹਨਾਂ ਨੂੰ ਦੱਸੀ ਐ ਵੀ ਉਹ ਤੁਹਾਨੂੰ ਦੱਸ ਰਿਹਾ ਉਸ ਤੋਂ ਬਾਅਦ 5 ਏਕੜ ਦਾ ਫੰਡਾ ਸੀ ਵੀ 5 ਏਕੜ ਤੋਂ ਬਾਅਦ ਮੁਆਵਜ਼ਾ ਨਹੀਂ ਦੇਣਾ ਉਹਨਾਂ ਨੁਕਸਾਨ ਤਾਂ 20 30 ਏਕੜਾਂਲੇ ਦਾ ਵੀ ਹੁੰਦਾ ਉਹਦਾ ਵੀ ਖਰਚਾ ਹੁੰਦਾ ਇੱਕ ਉਹਨਾਂ ਨੂੰ ਅਸੀਂ ਇਹ ਕਿਹਾ ਵੀ ਦਰਿਆਵਾਂ ਦੀ ਕੋ ਸਾਫ ਸਪਾਈ ਕੋ ਖੜਾਈ ਨਹੀਂ ਹੋਈ ਦਰਿਆ ਉੱਚੀ ਹੋਏ ਨੇ ਜ਼ਮੀਨਾਂ ਨੀਵੀਆਂ ਓਵਰਫਲੋ ਹੋ ਜਾਂਦਾ ਉਹਨਾਂ ਨੇ ਜਿੱਦí ਸਾਡੀ ਲੀਡਰਸ਼ਿਪ ਨਾਲ ਆਈ ਐ ਸਾਡੇ ਪ੍ਰਧਾਨ ਜੀ ਵੜਿੰਗ ਜੀ ਔਰ ਬਾਜਵਾ ਸਾਹਿਬ ਰੰਧਾਵਾ ਜੀ ਉਹਨਾਂ ਨੇ ਕਿਹਾ ਵੀ ਪੂਰੀ ਲਿਸਟ ਤਿਆਰ ਕਰਕੇ ਜੋ ਕਿਸਾਨਾਂ ਦੀਆਂ ਮੰਗਾਂ ਨੇ ਜੋ ਇਸ ਏਰੀਆ ਦੀਆਂ ਨੇ ਜੋ ਜੀਰਾ ਹਲਕਾ ਦੀਆਂ ਫਰੋਇਪੁਰ ਦੀਆਂ ਸਾਨੂੰ ਲਿਸਟ ਬਣਾ ਕੇ ਦਿੱਤਾ ਜਾਵੇ ਅਸੀਂ ਨੇ ਰਾਹੁਲ ਗਾਂਧੀ ਜੀ ਨੇ ਕਿਹਾ ਇਹ ਅਸੀਂ ਲਿਸਟਾਂ ਵੀ ਅਸੀਂ ਲਿਸਟਾਂ ਬਣਾ ਕੇ ਸਾਨੂੰ ਦਿਓ ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ ਉਹ ਇਹ ਮੈਨੂੰ ਲੀਡਰਸ਼ਿਪ ਦੇਵੇਗੀ ਔਰ ਮੈਂ ਇਹ ਆਵਾਜ਼ ਉਠਾਵਾਂਗਾ ਤੁਹਾਡਾ ਪ੍ਰਾਪਰ ਹੱਲ ਕਰਾਂਗਾ ਅੱਜ ਅਸੀਂ ਆਵਾਜ਼ ਉਠਾਵਾਂਗੇ ਤੁਹਾਡੀ ਲੜਾਈ ਲੜਾਂਗੇ ਜਿਸ ਦਿਨ ਉਹ ਕਹਿੰਦੇ ਕਾਂਗਰਸ ਦੀ ਸਰਕਾਰ ਆਵੇਗੀ ਅਸੀਂ ਇਹ ਤੁਹਾਡੇ ਹੱਲ ਜਿਹੜੇ ਪਹਿਲ ਦੇਦਾਰ ਕਰਾਂਗੇ